ਜਾਨ ਜਾਵੇ ਤਾਂ ਕੈਮਰੇ ਦੇ ਸਾਹਮਣੇ। ਮੈਂ ਮੰਜੇ ਤੇ ਪੈ ਕੇ ਨਹੀਂ ਮਰਨਾ ਚਾਹੁੰਦਾ। ਸੋ ਇਹ ਤਦ ਹੀ ਹੋਊਗਾ ਜੇ ਤੁਸੀਂ ਆਪਣੀ ਉਮਰ ਨੂੰ ਭੁੱਲ ਕੇ ਹਰ ਵੇਲੇ ਜਵਾਨ ਮਹਿਸੂਸ ਕਰੋਗੇ। ਗੁਪਤਾ ਜੀ ਨੇ ਦੱਸਿਆ ਇਹਨਾਂ ਦੀ ਉਮਰ ਕਿੰਨੀ, ਚੌਂਹਠ ਪੈਂਹਠ ਸਾਲ ਦੀ ਹੈ ਜੀ। ਤੇ ਸਰਦਾਰ ਸੋਹੀ ਤੁਹਾਡੇ ਸਾਹਮਣੇ ਖੜਾ ਹੈ ਜੀ ਇਸ ਵੇਲੇ। ਮੈਂ ਵੀਹ ਨਵੰਬਰ ਨੂੰ ਪਝੱਤਰ ਪੂਰੇ ਕਰ ਦੇਣੇ ਆ ਜੀ। ਮੈਨੂੰ ਸਾਰੇ ਕਹਿੰਦੇ ਬਾਬਾ ਜੀ, ਬਾਪੂ ਜੀ, ਮੈਂ ਕਿਹਾ ਨਾ ਕਿਹਾ ਕਰੋ, ਕਿਉਂ ਜਿਉਂਦੇ ਨੂੰ ਮਾਰਦੇ ਹੋ? ਖੈਰ ਉਹ ਉਹ ਰਿਸਪੈਕਟ ਦੇ ਤੌਰ ਤੇ ਕਹਿੰਦੇ ਨੇ, ਵੈਸੇ ਨਹੀਂ। ਵੈਸੇ ਕਹਿੰਦੇ ਜੋ ਐਨਰਜੈਟਿਕ ਤੁਸੀਂ ਹੋ, ਕੈਮਰੇ ਸਾਹਮਣੇ ਅਸੀਂ ਹੈਰਾਨ ਰਹਿ ਜਾਂਦੇ ਹਾਂ ਕਿ ਇਸ ਉਮਰ 'ਚ ਇੰਨੀ ਐਨਰਜੀ ਨਾਲ ਕੰਮ ਕਰਦੇ ਆ ਸਰਦਾਰ ਸੋਹੀ ਸਾਹਿਬ ਕਿ ਸਾਡੇ ਕੋਲੋਂ, ਮੁੰਡਿਆਂ ਖੁੰਡਿਆਂ ਕੋਲੋਂ, ਸਾਡੇ ਕੋਲੋਂ ਨਹੀਂ ਹੁੰਦੀ। ਆ ਹੁਣੇ ਮੈਂ ਇੱਕ ਫਿਲਮ ਕੀਤੀ ਹੈ ਗਿੱਪੀ ਦੀ, ਅਰਦਾਸ ਸਰਬੱਤ ਦੇ ਭਲੇ ਦੀ। ਉਹਦੇ 'ਚ ਆ ਹੁਣ ਕੱਲ ਕੱਲ ਹੀ ਇੱਕ ਛੋਟਾ ਜਿਹਾ ਸ਼ਾਟ ਪਾਇਆ ਹੋਇਆ। ਮੈਂ ਤੇ ਮਲਕੀਤ ਰੌਣੀ ਤੁਰ, ਮੈਂ ਤੁਰਦਾ, ਉਹ ਨਹੀਂ ਤੁਰਦੇ। ਉਹ ਜੋ ਤੋਰ ਹੈ, ਮੇਰੇ ਪਿੱਛੇ ਖੜਾ ਮਲਕੀਤ ਰੌਣੀ, ਉਹ ਬਾਬਾ ਜੀ ਐਦਾਂ ਦਾ ਤੁਹਾਨੂੰ ਤੁਰਦੇ ਕਦੇ ਪਹਿਲਾਂ ਦੇਖਿਆ ਨਹੀਂ, ਅੱਜ ਕੀ ਹੋਇਆ? ਮੈਂ ਕਿਹਾ ਹੁਣ ਇਸ ਵੇਲੇ ਮੈਂ ਪਾਤਰ ਚ ਹਾਂ, ਮੈਂ ਜਿਹੜਾ ਕਿਰਦਾਰ ਨਿਭਾ ਰਿਹਾ ਉਹਦੇ ਚ ਹਾਂ। ਮੈਂ ਸਾਡੇ ਪਿੰਡ ਰਾਣਾ ਰਣਵੀਰ ਨੇ ਫਿਲਮ ਦੀ ਸ਼ੂਟਿੰਗ ਕੀਤੀ। ਉਹ ਸਾਡੇ ਪਿੰਡ ਦੇ ਲੋਕ, ਉਹਨਾਂ ਨੇ ਕਦੇ ਮੈਨੂੰ ਐ ਜਿਉਂਦੇ। ਮੈਂ ਬੰਦੂਕ ਚੱਕੀ ਤੇ ਤੁਰਿਆ। ਜਦੋਂ ਬੰਦੂਕ ਚੱਕ ਕੇ ਮੈਂ ਤੁਰਿਆ, ਪਿੰਡ ਦੇ ਬੰਦੇ, ਕੋਈ ਯਾਰ ਇਹ ਚੰਗਾ ਭਲਾ ਬੈਠਾ ਸੀ, ਇਹਦੇ 'ਚ ਕਿਹੜਾ ਭੂਤ ਆ ਵੜਿਆ? ਮਤਲਬ ਬੰਦਾ ਹੀ ਬੰਦਾ ਹੀ ਚੇਂਜ ਹੋ ਗਿਆ। ਸਾਡੇ ਨਾਲ ਬੈਠਾ ਬੈਠਾ ਗੱਲਾਂ ਹੋਰ ਕਰ- ਹੋਰ ਕਰਦਾ ਸੀ, ਇੱਕਦਮ ਇਹਦੀਆਂ ਅੱਖਾਂ ਦਾ ਦੇਖਣਾ, ਇਹਦੀ ਤੋਰ, ਇਹਦੀ ਚਾਲ, ਸਾਰਾ ਸਭ ਕੁਝ ਚੇਂਜ ਹੋ ਗਿਆ। ਇਹ ਹੁੰਦੀ ਹੈ ਕਹਿੰਦੇ ਐਕਟਿੰਗ। ਪਿੰਡ ਵਾਲੇ ਬੰਦੇ ਨੂੰ ਸਮਝ ਆ ਗਈ, ਇਹ ਹੁੰਦੀ ਹੈ ਐਕਟਿੰਗ। ਹੁਣ ਇੱਥੇ ਖੜਾ ਮੈਂ, ਮੈਨੂੰ ਗੁਪਤਾ ਸਾਹਿਬ ਮੇਰੇ ਕੋਲੇ ਖੜੇ ਨੇ, ਜੇ ਮੈਂ ਇਹਨਾਂ ਨਾਲ ਅ, ਬਚਪਨ ਦਾ ਖੇਡਾਂ, ਓਏ ਆੜੀ, ਓਏ ਯਾਰ ਤੂੰ ਬਹੁਤ ਵਧੀਆ ਐਕਟਿੰਗ ਕਰਦਾ ਓਏ, ਐਨੀ ਸੋਹਣੀ ਐਕਟਿੰਗ ਨਾ ਕਰਿਆ ਕਰ ਯਾਰ, ਮੈਂ ਤਾਂ ਤੇਰੇ ਤੋਂ ਪਿੱਛੇ ਰਹਿ ਗਿਆ, ਤੂੰ ਇੰਨਾ ਵਧੀਆ ਐਕਟਰ ਹੈ, ਕਮਾਲ ਹੈ। ਕੱਲ ਤੋਂ ਓਏ ਨਾ ਨਾ ਆਈ ਨਹੀਂ ਆਈ ਨਹੀਂ ਆਈ ਨਹੀਂ, ਕੱਲ ਕੱਲ ਤੋਂ ਮੈਨੂੰ ਨਾ ਐਕਟਿੰਗ ਸਿਖਾਉਣੀ ਸ਼ੁਰੂ ਕਰ ਦੇ ਤਾਂ ਤਾਂ ਨਾ ਤੂੰ ਬਹੁਤ ਸੋਹਣੀ ਐਕਟਿੰਗ ਕਰਦਾ ਓਏ। ਸੋ ਐਦਾਂ ਦਾ ਬੱਚਾ ਜਿਉਂਦਾ ਰੱਖੋ ਆਪਣੇ ਅੰਦਰ। ਜਿਹੜਾ ਮੇਰਾ ਹੁਣ ਬਹੁਤ ਲੋਕਾਂ ਨੇ ਮੇਰੀਆਂ ਬਹੁਤ ਫਿਲਮਾਂ ਦੇਖੀਆਂ ਨੇ।